ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਮਾਂ-ਬਾਪ ਦੇ ਲਈ ਆ ਜੋ ਆਪਣੇ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਚਿੰਤਾ ਕਰਦੇ ਨੇ, ਬੜਾ ਫਿਕਰਮੰਦ ਰਹਿੰਦੇ ਨੇ ਕਿ ਸਾਡੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਵੇਗੀ, ਭਾਵ ਕਿ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਰਹਿੰਦੇ ਨੇ। ਤਾਂ ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਾਂ ਪਿਓ ਭਾਵੇਂ ਗਰੀਬ ਆ ਤੇ ਭਾਵੇਂ ਅਮੀਰ, ਹਰ ਮਾਂ ਪਿਓ ਆਪਣੀ ਔਲਾਦ ਦੇ ਲਈ ਸੁੱਖ ਚਾਹੁੰਦਾ ਏ, ਆਪਣੀ ਔਲਾਦ ਦੀ ਖੁਸ਼ੀ ਦੇ ਲਈ, ਤੰਦਰੁਸਤੀ, ਤਰੱਕੀ ਦੇ ਲਈ ਉਹਨਾਂ ਤੋਂ ਜਿੰਨਾ ਵੀ ਹੁੰਦਾ ਏ ਨਾ, ਉਹ ਉਹਦੇ ਤੋਂ ਵੀ ਵੱਧ ਕੇ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਸਾਡਾ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ, ਤੰਦਰੁਸਤ ਰਵੇ, ਤਰੱਕੀ ਕਰੇ, ਸਾਡੇ ਬੱਚੇ ਨੂੰ ਤੱਤੀ ਵਾ ਵੀ ਨਾ ਲੱਗੇ। ਹਰ ਮਾਂ-ਬਾਪ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਦੁਆਵਾਂ ਮੰਗਦੇ ਨੇ, ਪਾਠ ਪੂਜਾ ਕਰਦੇ ਨੇ, ਅਰਦਾਸਾਂ ਬੇਨਤੀਆਂ ਕਰਦੇ ਨੇ, ਆਪਣੇ ਬੱਚੇ ਦੀ ਹਰ ਰੀਝ ਚਾਅ ਨੂੰ ਪੂਰਾ ਕਰਦੇ ਨੇ। ਕਈ ਵਾਰ ਆਪਣੀਆਂ ਰੀਝਾਂ ਚਾਅ ਨੂੰ ਅੰਦਰ ਹੀ ਦਬਾ ਲੈਂਦੇ ਨੇ ਵੀ ਕੋਈ ਗੱਲ ਨਹੀਂ, ਅਸੀਂ ਘੱਟ ਖਾ ਲਵਾਂਗੇ ਪਰ ਸਾਡੇ ਬੱਚੇ ਨੂੰ ਪੂਰਾ ਮਿਲਣਾ ਚਾਹੀਦਾ ਏ। ਅਸੀਂ ਲੀੜਾ ਲੱਤਾ ਘੱਟ ਪਾ ਲਵਾਂਗੇ, ਸਾਡਾ ਸਰ ਜਾਵੇਗਾ, ਪਰ ਸਾਡੇ ਬੱਚੇ ਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਾ ਆਵੇ। ਭਾਵ ਕਿ ਆਪਣੇ ਬੱਚੇ ਦੀ ਹਰ ਖੁਸ਼ੀ, ਹਰ ਰੀਝ ਚਾਅ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਆਪਣੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਹਰ ਇੱਕ ਸੁੱਖ ਸਹੂਲਤ ਲਿਆ ਕੇ ਦੇਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਬੱਚੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਤੰਗੀ ਪੇਸ਼ੀ ਨਾ ਆਵੇ। ਜਿੰਨੀਆਂ ਵੀ ਸੁੱਖ ਸਹੂਲਤਾਂ ਨੇ, ਜਿੰਨੀਆਂ ਵੀ ਚੀਜ਼ਾਂ ਆਪਾਂ ਆਪਣੇ ਬੱਚਿਆਂ ਨੂੰ ਲਿਆ ਕੇ ਦਿੰਦੇ ਆ, ਇਹ ਸਾਰੀਆਂ ਚੀਜ਼ਾਂ ਉਹਨੂੰ ਬਾਹਰੀ ਰੂਪ ਦੇ ਵਿੱਚ ਸੁੱਖ ਦੇ ਸਕਦੀਆਂ ਨੇ। ਬਾਹਰੀ ਰੂਪ ਦੇ ਵਿੱਚ ਉਹ ਬੱਚਾ ਇਹਨਾਂ ਚੀਜ਼ਾਂ ਦੇ ਨਾਲ ਸੋਹਣਾ ਲੱਗ ਸਕਦਾ ਹੈ। ਜਿਵੇਂ ਹੁਣ ਗਰਮੀ ਦੇ ਦਿਨ ਨੇ, ਤਾਂ ਗਰਮੀ ਦੇ ਦਿਨਾਂ ਦੇ ਵਿੱਚ ਆਪਾਂ ਉਹਨੂੰ ਏਸੀ ਲਵਾ ਦਿੱਤਾ ਵੀ ਤਾਂ ਜੋ ਠੰਡੇ ਕਮਰੇ ਦੇ ਵਿੱਚ ਬੈਠ ਕੇ ਪੜ੍ਹ ਸਕੇ, ਸੌਂ ਸਕੇ। ਸੋਹਣੇ ਸੋਹਣੇ ਕੱਪੜੇ ਲਿਆ ਕੇ ਦਿੰਦੇ ਆ ਵੀ ਸਾਡਾ ਬੱਚਾ ਇਹ ਸੋਹਣੇ ਕੱਪੜੇ ਪਾ ਕੇ ਸੋਹਣਾ ਲੱਗੇਗਾ, ਅਤੇ ਉਹ ਸੋਹਣਾ ਲੱਗਦਾ ਵੀ ਆ। ਪਰ ਅੰਦਰ ਦਾ ਕੀ ਆ? ਜੇ ਸਾਡਾ ਬੱਚਾ ਏਸੀ ਵਾਲੇ ਕਮਰੇ ਦੇ ਵਿੱਚ ਬੈਠਾ ਵੀ ਕਾਹਲਾ ਪੈ ਰਿਹਾ ਏ, ਗੱਲ ਗੱਲ ਦੇ ਉੱਤੇ ਉਹਨੂੰ ਗੁੱਸਾ ਆ ਰਿਹਾ ਏ, ਚਿੜਚਿੜਾ ਹੋਇਆ ਪਿਆ ਏ, ਤਾਂ ਫਿਰ ਉਹ ਏਸੀ ਦਾ ਕੀ ਫਾਇਦਾ? ਉਹਦੇ ਅੰਦਰ ਨੂੰ ਤਾਂ ਨਹੀਂ ਨਾ ਠਾਰਿਆ, ਬਾਹਰੀ ਰੂਪ ਦੇ ਵਿੱਚ ਠੰਡਕ ਦਿੱਤੀ ਆ, ਪਰ ਅੰਦਰ ਉਹਦਾ ਤਪ ਰਿਹਾ ਏ। ਇਸ ਕਰਕੇ ਆਪਾਂ ਕੁਝ ਐਸੀਆਂ ਚੰਗੀਆਂ ਆਦਤਾਂ, ਕੁਝ ਐਸੇ ਚੰਗੇ ਗੁਣ ਆਪਣੇ ਬੱਚਿਆਂ ਨੂੰ ਦੇਣੇ ਆ ਜਿਨ੍ਹਾਂ ਦੇ ਨਾਲ ਉਹ ਅੰਦਰੋਂ ਠੰਡੇ ਰਹਿਣ, ਜਿਨ੍ਹਾਂ ਕਰਕੇ ਅੰਦਰੋਂ ਸੋਹਣੇ ਬਣਨ, ਕਿਉਂਕਿ ਉਹੀ ਇਨਸਾਨ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਦਾ ਹੈ, ਸੁਖੀ ਰਹਿ ਸਕਦਾ ਹੈ, ਜੋ ਆਪਣੇ ਅੰਦਰੋਂ ਸੁਖੀ ਆ, ਆਪਣੇ ਮਨ ਕਰਕੇ ਸੁਖੀ ਆ, ਜਿਹਨੇ ਆਪਣੇ ਮਨ ਦੇ ਉੱਤੇ ਕਾਬੂ ਪਾ ਲਿਆ ਹੈ, ਮਨ ਨੂੰ ਵਸ ਵਿੱਚ ਕਰ ਲਿਆ ਹੈ। ਪਰ ਜੋ ਬੰਦਾ ਮਨ ਦੇ ਮਗਰ ਲੱਗ ਗਿਆ ਹੈ, ਉਹ ਫਿਰ ਸਾਰੀ ਉਮਰ ਭਟਕਦਾ ਰਹਿੰਦਾ ਹੈ, ਕਿਉਂਕਿ ਮਨ ਦਾ ਕੰਮ ਆ ਭਟਕਾਉਣਾ। ਇਸ ਕਰਕੇ ਪਹਿਲਾਂ ਮਨ ਨੂੰ ਸ਼ਾਂਤ ਕਰਨਾ ਪੈਣਾ ਹੈ, ਮਨ ਨੂੰ ਮਜ਼ਬੂਤ ਬਣਾਉਣਾ ਪੈਣਾ ਹੈ, ਮਨ ਦੀ ਵਾਂਗਡੋਰ ਆਪਣੇ ਹੱਥ ਵਿੱਚ ਲੈਣੀ ਪੈਣੀ ਆ, ਤਾਂ ਜੋ ਸਾਡਾ ਮਨ ਸਾਡੇ ਹਿਸਾਬ ਦੇ ਨਾਲ ਕੰਮ ਕਰੇ, ਨਾ ਕਿ ਸਾਨੂੰ ਆਪਣੇ ਮਗਰ ਲਾਈ ਫਿਰੇ। ਤਾਂ ਇਹ ਮਨ ਨੂੰ ਵੱਸ ਵਿੱਚ ਕਰਨ ਦੇ ਲਈ, ਮਨ ਨੂੰ ਕੰਟਰੋਲ ਵਿੱਚ ਕਰਨ ਦੇ ਲਈ ਜਾਂ ਮਨ ਨੂੰ ਸ਼ਾਂਤ ਕਰਨ ਦੇ ਲਈ ਇਹਦੇ ਵਿੱਚ ਸਾਨੂੰ ਚੰਗਾ ਗਿਆਨ ਭਰਨਾ ਪੈਣਾ ਹੈ, ਗੁਰੂ ਦਾ ਗਿਆਨ ਭਰਨਾ ਪੈਣਾ ਹੈ। ਤਾਂ ਬਸ ਕੁਝ ਕੁ ਚੰਗੀਆਂ ਆਦਤਾਂ, ਕੁਝ ਕੁ ਚੰਗੇ ਨਿਯਮ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਣਾਉਣੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਦੱਸਣੇ ਆ, ਕਿਉਂਕਿ ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਸਭ ਤੋਂ ਪਹਿਲਾਂ ਸਾਨੂੰ ਕੁਝ ਬੈਣ ਆਪਣੇ ਆਪ ਤੇ ਲਾਉਣੇ ਪੈਣਗੇ, ਕਿਉਂਕਿ ਬੱਚੇ ਓਨਾ ਸਾਡੇ ਸਿਖਾਇਆ ਨਹੀਂ ਸਿੱਖਦੇ ਜਿੰਨਾ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਤਾਂ ਕੁਝ ਬੈਣ, ਕੁਝ ਪਾਬੰਦੀਆਂ ਆਪਾਂ ਆਪਣੇ ਤੇ ਵੀ ਲਾਉਣੀਆਂ ਨੇ, ਆਪਣੀਆਂ ਮਾੜੀਆਂ ਆਦਤਾਂ ਸੁਧਾਰ ਕੇ ਚੰਗੀਆਂ ਆਦਤਾਂ ਆਪਣੇ ਆਪ ਦੇ ਵਿੱਚ ਲੈ ਕੇ ਆਉਣੀਆਂ ਨੇ। ਸਭ ਤੋਂ ਪਹਿਲੀ ਆਦਤ ਸਵੇਰੇ ਜਲਦੀ ਉੱਠਣ ਦੀ। ਹਰ ਘਰ ਦਾ ਨਿਯਮ ਹੋਣਾ ਚਾਹੀਦਾ ਹੈ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਜਾਈਏ। ਇਹ ਸਾਡੀ ਤੰਦਰੁਸਤੀ ਤਰੱਕੀ ਦੀ ਪਹਿਲੀ ਪੌੜੀ ਆ। ਜੇਕਰ ਸਾਡਾ ਬੱਚਾ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ ਹੈ ਨਾ, ਸਮਝੋ ਕਾਮਯਾਬੀ ਦੇ ਰਸਤੇ ਤੇ ਤੁਰ ਪਿਆ ਏ। ਮਹਾਂਪੁਰਖ ਜੀ ਤਾਂ ਅਕਸਰ ਹੀ ਇਹ ਗੱਲ ਕਹਿੰਦੇ ਨੇ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਪਿਆਰ ਕਰਦੇ ਹੋ ਜਾਂ ਕਿਸੇ ਨੂੰ ਵੀ ਪਿਆਰ ਕਰਦੇ ਹੋ, ਉਹਦਾ ਦਿਲੋਂ ਭਲਾ ਚਾਹੁੰਦੇ ਆ ਵੀ ਇਹ ਸਾਡਾ ਭੈਣ ਭਰਾ, ਇਹ ਸਾਡਾ ਬੱਚਾ ਤੰਦਰੁਸਤ ਰਵੇ, ਤਰੱਕੀ ਕਰੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ, ਇਹਦੀ ਜ਼ਿੰਦਗੀ ਦੀ ਮੁਹਤਾਜੀ ਕੱਟੀ ਜਾਵੇ, ਤੇ ਮਹਾਂਪੁਰਖ ਜੀ ਕਹਿੰਦੇ ਬਸ ਉਹਦਾ ਇੱਕੋ ਹੀ ਹੱਲ ਆ, ਉਹਦੀ ਪੈਸੇ ਦੇ ਨਾਲ ਮਦਦ ਨਾ ਕਰੋ, ਉਹਨੂੰ ਸੁੱਖ ਪਦਾਰਥ ਲਿਆ ਕੇ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ ਅਤੇ ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜ ਦਿਓ। ਫਿਰ ਤੁਹਾਨੂੰ ਉਹਦੇ ਲਈ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ, ਉਹਦੀ ਫਿਕਰ ਗੁਰੂ ਨਾਨਕ ਪਾਤਸ਼ਾਹ ਨੂੰ ਹੋ ਜਾਵੇਗੀ। ਇਸ ਕਰਕੇ ਆਪਾਂ ਜੇ ਆਪਣੇ ਬੱਚਿਆਂ ਦਾ ਸੱਚਮੁੱਚ ਭਲਾ ਚਾਹੁੰਦੇ ਆ ਨਾ, ਤਾਂ ਫਿਰ ਅੰਮ੍ਰਿਤ ਵੇਲੇ ਉਠਾਓ, ਉਠਾ ਕੇ ਕੋਲ ਬੈਠ ਕੇ ਬਾਣੀ ਪੜ੍ਹਨੀ ਸਿਖਾਓ। ਉਨੀ ਦੇਰ ਤੱਕ ਖਾਣ ਪੀਣ ਨੂੰ ਨਹੀਂ ਦੇਣਾ ਕੁਝ ਵੀ ਜਿੰਨੀ ਦੇਰ ਤੱਕ ਉਹ ਵਾਹਿਗੁਰੂ ਜੀ ਦਾ ਜਾਪ ਨਾ ਕਰੇ। ਸਵੇਰੇ ਉੱਠਦਿਆਂ ਸਾਰ ਸਾਡੇ ਬੱਚੇ ਦੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੋਵੇ, ਗੁਰਬਾਣੀ ਦੇ ਪਾਠ ਤੋਂ ਹੋਵੇ, ਮੂਲ ਮੰਤਰ ਜੀ ਦੇ ਜਾਪ ਤੋਂ ਹੋਵੇ। ਦੇਖਣਾ ਕਿੱਦਾਂ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ। ਬਾਕੀ ਜਿਹੜਾ ਬੰਦਾ ਸਵੇਰੇ ਜਲਦੀ ਉੱਠਦਾ ਹੈ ਨਾ, ਉਹ ਤਨ ਮਨ ਪੱਖੋਂ ਹਮੇਸ਼ਾ ਤੰਦਰੁਸਤ ਨਰੋਆ ਰਹਿੰਦਾ ਹੈ। ਸਵੇਰ ਦਾ ਵੇਲਾ ਹੀ ਇੰਨਾ ਪਾਵਰਫੁਲ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠਣ ਕਰਕੇ ਸਾਡੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦੁੱਖ ਦਲਿੱਦਰ ਦੂਰ ਹੁੰਦੇ ਨੇ। ਅਤੇ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਆ। ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ, ਉਹਨੂੰ ਹੋਰ ਕਿਸ ਚੀਜ਼ ਦੀ ਲੋੜ ਆ? ਤਾਂ ਜੇ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੇ ਹੋ ਨਾ, ਤਾਂ ਫਿਰ ਇਸ ਕੰਮ ਦੇ ਵਿੱਚ ਕੋਈ ਲਿਹਾਜ਼ ਨਹੀਂ ਕਰਨਾ। ਰੋਜ਼ ਸਵੇਰੇ ਜਲਦੀ ਉਠਾਓ, ਆਪ ਵੀ ਉੱਠਣਾ ਹੈ ਅਤੇ ਬੱਚੇ ਨੂੰ ਵੀ ਉਠਾਉਣਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਕੋਈ ਨਾਗਾ ਨਹੀਂ, ਅੰਮ੍ਰਿਤ ਵੇਲੇ ਦੀ ਕੋਈ ਛੁੱਟੀ ਨਹੀਂ। ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਤਾਂ ਕਈ ਮਾਵਾਂ ਨੇ ਕੀ ਕਰਨਾ, ਆਪਣਾ ਵੀ ਅੰਮ੍ਰਿਤ ਵੇਲਾ ਗਵਾ ਲੈਣਾ ਹੈ ਵੀ ਚਲੋ ਹੁਣ ਛੁੱਟੀਆਂ ਪੈ ਗਈਆਂ ਨੇ, ਹੁਣ ਜਲਦੀ ਉੱਠ ਕੇ ਕੀ ਲੈਣਾ। ਪਹਿਲਾਂ ਤਾਂ ਬੱਚਿਆਂ ਦੇ ਬਹਾਨੇ ਦੇ ਨਾਲ ਉੱਠਣਾ ਪੈਂਦਾ ਸੀ, ਪਰ ਨਹੀਂ, ਛੁੱਟੀਆਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੀ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ। ਜਿਹਨੇ ਆਪਣਾ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰ ਲਿਆ ਨਾ, ਸਮਝੋ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਲਈ।
ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਦੇ ਲਈ, ਆਪਣੇ ਬੱਚਿਆਂ ਨੂੰ ਉਠਾਉਣ ਦੇ ਲਈ ਜੇਕਰ ਕੋਈ ਬੈਨ ਵੀ ਲਗਾਉਣਾ ਪਵੇ ਨਾ, ਉਹ ਵੀ ਲਗਾਓ। ਜੇਕਰ ਬੱਚਿਆਂ ਨੂੰ ਕੋਈ ਲਾਲਚ ਦੇਣਾ ਪਵੇ, ਉਹ ਵੀ ਦਿਓ, ਪਰ ਅੰਮ੍ਰਿਤ ਵੇਲਾ ਪੱਕਾ ਕਰ ਦਿਓ, ਗੁਰੂ ਘਰੇ ਲਿਜਾਣਾ ਸ਼ੁਰੂ ਕਰ ਦਿਓ। ਜਿਸ ਦਿਨ ਤੋਂ ਬੱਚਾ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਹੋ ਗਿਆ, ਗੁਰੂ ਘਰ ਜਾਣ ਲੱਗ ਪਿਆ, ਸੇਵਾ ਕਰਨ ਲੱਗ ਗਿਆ, ਸਮਝੋ ਸਾਡਾ ਬੱਚਾ ਤੰਦਰੁਸਤੀ ਤਰੱਕੀ ਦੇ ਰਾਹ ਦੇ ਉੱਤੇ ਤੁਰ ਪਿਆ ਏ। ਹੁਣ ਪਤਾ ਨਹੀਂ ਕਿਸ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦੋਵੇਂ ਮੁੱਠਾਂ ਇਹਦੀ ਝੋਲੀ ਦੇ ਵਿੱਚ ਖੁੱਲ੍ਹ ਜਾਣੀਆਂ ਨੇ। ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਕਰਨਾ ਹੈ, ਕਿਉਂਕਿ ਸਾਡੀ ਤੰਦਰੁਸਤੀ ਸਭ ਤੋਂ ਜ਼ਰੂਰੀ ਆ। ਜੇ ਅਸੀਂ ਤੰਦਰੁਸਤ ਹਾਂ ਨਾ, ਤਾਂ ਹੀ ਅਸੀਂ ਹਰ ਇੱਕ ਕੰਮ ਨੂੰ ਕਰ ਸਕਦੇ ਹਾਂ। ਅਤੇ ਤੰਦਰੁਸਤੀ ਤਨ ਅਤੇ ਮਨ ਦੋਵਾਂ ਦੀ ਚਾਹੀਦੀ ਆ, ਇਹ ਨਹੀਂ ਵੀ ਸਿਰਫ ਤਨ ਦੀ। ਤਨ ਮਨ ਦੋਵਾਂ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਚੰਗੀ ਖੁਰਾਕ ਖਾਣੀ ਆ, ਤਨ ਨੂੰ ਵੀ ਚੰਗੀ ਖੁਰਾਕ ਦੇਣੀ ਆ ਅਤੇ ਮਨ ਨੂੰ ਵੀ ਚੰਗੀ ਖੁਰਾਕ। ਤਨ ਦੀ ਖੁਰਾਕ ਆ ਭੋਜਨ ਤੇ ਮਨ ਦੀ ਖੁਰਾਕ ਆ ਭਜਨ। ਬਸ ਦੋਵਾਂ ਨੂੰ ਇਹ ਖੁਰਾਕ ਮਿਲ ਜਾਵੇ ਤਾਂ ਫਿਰ ਤਨ ਮਨ ਦੋਵੇਂ ਤੰਦਰੁਸਤ ਨਰੋਏ ਰਹਿੰਦੇ ਨੇ। ਬੱਚਿਆਂ ਨੂੰ ਸਵੇਰ ਦੀ ਸੈਰ ਕਰਵਾਓ। ਇਹ ਆਪਣੀ ਵੱਡਿਆਂ ਦੀ ਵੀ ਅਣਗਹਿਲੀ ਆ। ਆਪਾਂ ਨਾ ਹਰ ਇੱਕ ਕੰਮ ਕਰ ਲੈਂਦੇ, ਪਰ ਆਪਣੀ ਸਿਹਤ ਦੇ ਪ੍ਰਤੀ ਬਹੁਤ ਲਾਪਰਵਾਹੀ ਕਰਦੇ ਆ। ਪਰ ਆਪਾਂ ਇਹ ਨਹੀਂ ਜਾਣਦੇ ਵੀ ਤੰਦਰੁਸਤੀ ਸਭ ਤੋਂ ਜ਼ਰੂਰੀ ਆ। ਉਸ ਤੋਂ ਬਾਅਦ ਬੱਚਿਆਂ ਨੂੰ ਆਪਣੇ ਕੰਮ ਆਪ ਕਰਨੇ ਸਿਖਾਉਣੇ ਆ। ਕਦੇ ਵੀ ਆਪਣੇ ਕੰਮਾਂ ਦੇ ਲਈ ਦੂਜਿਆਂ ਤੇ ਡਿਪੈਂਡ ਨਹੀਂ ਹੋਣਾ। ਛੋਟੇ ਛੋਟੇ ਕੰਮ ਬਚਪਨ ਤੋਂ ਹੀ ਬੱਚਿਆਂ ਤੋਂ ਕਰਵਾਉਣੇ ਸ਼ੁਰੂ ਕਰ ਦਿਓ। ਇੰਜ ਬੱਚੇ ਨੂੰ ਕੰਮ ਕਰਨ ਦੀ ਆਦਤ ਵੀ ਪੈ ਜਾਵੇਗੀ। ਕਈ ਵਾਰ ਆਪਾਂ ਆਪਣੇ ਬੱਚੇ ਨੂੰ ਲਾਡਾਂ ਲਾਡਾਂ ਦੇ ਵਿੱਚ ਵਿਗਾੜ ਲੈਂਦੇ। ਜਦੋਂ ਬੱਚਾ ਛੋਟਾ ਹੁੰਦਾ, ਉਦੋਂ ਤਾਂ ਅਸੀਂ ਉਹਦੀ ਇੱਕ ਆਵਾਜ਼ ਤੇ ਪੂਰਾ ਪਰਿਵਾਰ ਹਾਜ਼ਰ ਹੋ ਜਾਂਦੇ ਹਾਂ। ਫਿਰ ਵੱਡਾ ਹੋ ਕੇ ਵੀ ਉਹੀ ਟਰੀਟਮੈਂਟ ਭਾਲਦਾ ਕਿ ਬਸ ਮੇਰੇ ਕਹੇ ਤੇ ਮੇਰਾ ਪੂਰਾ ਪਰਿਵਾਰ ਹਾਜ਼ਰ ਹੋਵੇ। ਫਿਰ ਆਪਾਂ ਔਖੇ ਹੁੰਦੇ ਹਾਂ ਵੀ ਇਹ ਤਾਂ ਮੰਜੇ ਤੇ ਬੈਠਾ ਬੈਠਾ ਸਾਰਾ ਕੁਝ ਭਾਲਦਾ ਏ, ਪਰ ਉਹਨੂੰ ਇਹ ਆਦਤ ਪਾਈ ਕਿਹਨੇ? ਆਪਾਂ ਖੁਦ। ਤਾਂ ਇਸ ਕਰਕੇ ਬਚਪਨ ਤੋਂ ਹੀ ਆਪਣੇ ਬੱਚੇ ਦੀਆਂ ਆਦਤਾਂ ਦੇ ਵੱਲ ਧਿਆਨ ਦੇਣਾ ਏ, ਉਹਨੂੰ ਆਪਣੇ ਕੰਮ ਆਪ ਕਰਨੇ ਸਿਖਾਉਣੇ ਆ। ਆਪਣੇ ਕੰਮਾਂ ਦੇ ਲਈ ਤਾਂ ਬੰਦਾ ਕਿਸੇ ਦੇ ਉੱਤੇ ਡਿਪੈਂਡ ਨਾ ਹੋਵੇ, ਆਪਾਂ ਖੁਦ ਦੇ ਕੰਮ ਤਾਂ ਆਪ ਕਰ ਸਕਦੇ ਆ ਨਾ, ਅਤੇ ਇੱਥੋਂ ਹੀ ਆਦਤ ਪੱਕਦੀ ਆ। ਜੇ ਆਪਣੇ ਬੱਚੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਬਣਾਉਣਾ ਚਾਹੁੰਦੇ ਹੋ, ਤੰਦਰੁਸਤ ਵੇਖਣਾ ਚਾਹੁੰਦੇ ਹੋ, ਤਰੱਕੀ ਕਰਦਾ ਦੇਖਣਾ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਆਪਣੇ ਬੱਚੇ ਨੂੰ ਉੱਦਮੀ ਮਿਹਨਤੀ ਬਣਾਉਣਾ ਏ, ਅਤੇ ਇਹ ਸ਼ੁਰੂਆਤ ਵੀ ਬਚਪਨ ਤੋਂ ਹੀ ਹੋ ਜਾਂਦੀ ਆ। ਕਦੇ ਵੀ ਇੰਨੀ ਢਿੱਲ ਨਾ ਦਿਓ। ਕਈ ਵਾਰ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਜਿਨ੍ਹਾਂ ਦੀ ਸਾਨੂੰ ਆਦਤ ਨਾ ਹੋਵੇ। ਤਾਂ ਜੇਕਰ ਅਸੀਂ ਆਪਣੇ ਬੱਚੇ ਨੂੰ ਤਿਆਰ ਹੀ ਨਹੀਂ ਕੀਤਾ, ਤਾਂ ਫਿਰ ਉਹ ਮਾੜੇ ਸਮੇਂ ਦੇ ਵਿੱਚ ਤਾਂ ਡੋਲ ਜਾਵੇਗਾ, ਘਬਰਾ ਜਾਵੇਗਾ। ਇਸ ਕਰਕੇ ਬੱਚੇ ਨੂੰ ਹਰ ਪੱਖ ਤੋਂ ਤਿਆਰ ਕਰਨਾ ਹੈ। ਬੱਚੇ ਨੂੰ ਅਜਿਹੀ ਸਿੱਖਿਆ ਦੇਣੀ ਆ ਕਿ ਜੇਕਰ ਸਮਾਂ ਚੰਗਾ ਹੈ ਤਾਂ ਉਹਦਾ ਪੁੱਤਰ ਹੰਕਾਰ ਨਹੀਂ ਕਰਨਾ, ਉਸ ਸਮੇਂ ਦਾ ਆਪਾਂ ਗਲਤ ਇਸਤੇਮਾਲ ਨਹੀਂ ਕਰਨਾ, ਅਤੇ ਜੇਕਰ ਸਮਾਂ ਮਾੜਾ ਹੈ ਤਾਂ ਉਹਦੇ ਵਿੱਚ ਹਿੰਮਤ ਹੌਸਲਾ ਨਹੀਂ ਹਾਰਨਾ। ਚੰਗੇ ਮਾੜੇ ਦਿਨ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ। ਥੋੜ੍ਹੇ ਦੇ ਵਿੱਚ ਵੀ ਖੁਸ਼ ਕਿੰਜ ਰਿਹਾ ਜਾ ਸਕਦਾ ਹੈ, ਅਜਿਹੇ ਸਬਕ ਸਿਖਾਉਣੇ ਆ ਬੱਚਿਆਂ ਨੂੰ। ਬੱਚਿਆਂ ਨੂੰ ਵੱਡਿਆਂ ਦਾ ਸਤਿਕਾਰ ਕਰਨਾ ਸਿਖਾਉਣਾ ਹੈ। ਆਪਣੇ ਬੱਚਿਆਂ ਨੂੰ ਕਿਰਤੀ ਬਣਾਉਣ ਦੇ ਨਾਲ ਕਿਰਤ ਦਾ ਸਤਿਕਾਰ ਕਰਨਾ ਵੀ ਸਿਖਾਉਣਾ ਹੈ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਪੁੱਤਰ, ਸ਼ੁਰੂਆਤ ਹਮੇਸ਼ਾ ਜ਼ੀਰੋ ਤੋਂ ਹੀ ਹੁੰਦੀ ਆ। ਕਦੇ ਵੀ ਕੋਈ ਜੰਮਦਾ ਸਟਾਰ ਨਹੀਂ ਬਣ ਜਾਂਦਾ। ਤਰੱਕੀ ਹਾਸਲ ਕਰਨ ਦੇ ਲਈ, ਜ਼ਿੰਦਗੀ ਵਿੱਚ ਕਾਮਯਾਬ ਹੋਣ ਦੇ ਲਈ ਮਿਹਨਤ ਕਰਨੀ ਹੀ ਪੈਂਦੀ ਆ। ਬੰਦਾ ਮਿਹਨਤੀ ਹੋਵੇ, ਸਿਰ ਤੇ ਪ੍ਰਮਾਤਮਾ ਦਾ ਹੱਥ ਹੋਵੇ, ਮਾਂ ਪਿਓ ਦਾ ਸਾਥ ਹੋਵੇ, ਤਾਂ ਦੁਨੀਆ ਝੁੱਕ ਕੇ ਸਲਾਮ ਕਰਦੀ ਆ। ਇਹ ਸਾਰੇ ਸਬਕ ਆਪਣੇ ਬੱਚਿਆਂ ਨੂੰ ਸਿਖਾਉਣੇ ਆ, ਵੱਡਿਆਂ ਦਾ ਸਤਿਕਾਰ ਕਰਨਾ ਸਿਖਾਉਣਾ ਹੈ। ਬੱਚੇ ਨੂੰ ਉਹਦੇ ਹੱਕ, ਉਹਦੀਆਂ ਜ਼ਿੰਮੇਵਾਰੀਆਂ, ਉਹਦੇ ਫਰਜ਼, ਸਾਰੀ ਸਿੱਖਿਆ ਮਾਂ-ਬਾਪ ਨੇ ਹੀ ਦੇਣੀ ਆ। ਸਮਾਜ ਦੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ ਸਾਡੀ ਕੀ ਜ਼ਿੰਮੇਵਾਰੀ ਆ, ਇਹ ਸਾਰੇ ਸਬਕ।